ਇਸ ਵਾਢੀ ਦੀ ਪਹਿਲੀ ਫਸਲ ਮੰਡੀ 'ਚ ਆਈ ਹੈ, ਸਰਕਾਰੀ ਬੋਲੀ ਸ਼ੁਰੂ ਅ, ਕਰਵਾਈ ਗਈ, ਕਿੰਨੇ ਕੁ ਦੀ ਬੋਲੀ ਗਈ, ਕਿਸ ਤਰ੍ਹਾਂ?
ਅੱਜ ਸੰਗਰੂਰ ਦੀ ਜਿਹੜੀ ਦਾਣਾ ਮੰਡੀ ਹੈ, ਉਹਦੇ ਵਿੱਚ ਕਣਕ ਦੀ ਪਹਿਲੀ ਢੇਰੀ ਇੱਥੇ ਆਈ ਅੱਜ ਔਰ ਚੇਅਰਮੈਨ ਮਾਰਕੀਟ ਕਮੇਟੀ ਅ, ਸੰਗਰੂਰ ਅਵਤਾਰ ਸਿੰਘ ਜੀ, ਡੀਸੀ ਸਾਹਿਬ, ਆਪਣਾ ਏਡੀਸੀ ਸਾਹਿਬ ਔਰ ਸਾਡੇ ਚੀ- ਅ, ਸਾਰੇ ਆੜ੍ਹਤੀਏ ਜਿਹੜੇ ਪ੍ਰਧਾਨ ਸ਼ਿਸ਼ਨ ਜੀ ਔਰ ਸਾਰੇ ਆੜ੍ਹਤੀਆਂ ਦੀ ਪ੍ਰਜਾ- ਹਾਜ਼ਰੀ 'ਚ ਅੱਜ ਪਹਿਲੀ ਬੋਲੀ ਕਰਵਾਈ ਗਈ ਹੈ। ਔਰ ਲੱਕੀਲੀ ਇਹ ਦੇਖੋ, ਸਰਕਾਰ ਦਾ ਐਮਐਸਪੀ ਜਿਹੜਾ ਉਹ ਚੌਵੀ ਸੌ ਪੱਚੀ ਰੁਪਏ ਹੈ, ਤੋਂ ਅੱਜ ਚੌਵੀ ਸੌ ਪਚਵੰਜਾ ਰੁਪਏ ਦੇ ਉੱਤੇ ਇਹ ਬੋਲੀ ਜਿਹੜੀ ਹੈ ਇਹ ਗਈ ਹੈ। ਪ੍ਰਾਈਵੇਟ ਪਾਰਟੀ ਨੇ ਪਰਚੇਸ ਕੀਤੀ ਹੈ। ਸੋ ਇਹ ਸ਼ੋਅ ਕਰਦਾ ਹੈ ਕਿ ਇਸ ਵਾਰ ਅ, ਕਣਕ ਦੀ ਫਸਲ ਫਸਲ ਜਿਹੜੀ ਹੈ ਕਾਫੀ ਬੰਪਰ ਆਈ ਹੈ ਔਰ ਚੰਗੀ ਫਸਲ ਹੈ, ਵਿਦਨ ਜਿਹੜੇ ਨੋਰਮਸ ਹੈ ਉਹਨਾਂ ਦੇ ਵਿੱਚ ਹੈ ਔਰ ਪ੍ਰਾਈਵੇਟ ਪਰਚੇਸ ਦੇ ਲਈ ਵੀ ਬਹੁਤ ਵੱਡਾ ਉਤਸ਼ਾਹ ਐਰਕੀ ਲੋਕਾਂ ਦੇ ਵਿੱਚ ਹੋਏਗਾ। ਸੋ ਕਿਸਾਨਾਂ ਨੂੰ ਇਸ ਵਾਰ ਅ, ਜਿਹੜੀ ਚੌਵੀ ਸੌ ਪੱਚੀ ਰੁਪਈਆ ਉਹ ਤੇ ਮਿਲੂਗੀ ਮਿਲੇਗੀ, ਲੇਕਿਨ ਕੰਪੀਟੀਸ਼ਨ ਦੇ ਵਿੱਚ ਅ, ਵੱਧ ਜਿਹੜਾ ਹੈ ਉਹ ਭਾਅ ਮਿਲਣ ਦੇ ਆਸ ਹੈ ਸਾਨੂੰ।
ਅ, ਪ- ਅ, ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ, ਜਿਸ ਤਰ੍ਹਾਂ ਚੌਵੀ ਘੰਟੇ ਦੇ ਵਿੱਚ ਪੇਮੈਂਟ ਦੀ ਗੱਲ ਅ, ਸਰਕਾਰ ਵੱਲੋਂ ਕੀਤੀ ਗਈ ਸੀ?
ਬਿਲਕੁਲ ਜੀ, ਦਾਣਾ ਮੰਡੀ ਦੇ ਵਿੱਚ ਜਿਹੜੀ ਵੀ ਕਣਕ ਆਏਗੀ, ਚੌਵੀ ਘੰਟਿਆਂ ਦੇ ਵਿੱਚ ਪਰਚੇਜ਼ ਹੋਏਗੀ ਔਰ ਉਸ ਤੋਂ ਬਾਅਦ ਨਾਲ ਹੀ ਚੌਵੀ ਘੰਟਿਆਂ 'ਚ ਉਹਨੂੰ ਪੇਮੈਂਟ ਵੀ ਹੋਏਗੀ ਔਰ ਫਿਰ ਉਸ ਤੋਂ ਬਾਅਦ ਲਿਫਟਿੰਗ ਵਗੈਰਾ ਉਹ ਸਾਡੀ ਸਾਰੀ ਜਿਹੜੀ ਪ੍ਰਬੰਧ ਮੁਕੰਮਲ ਨੇ। ਲੇਬਰ ਦੇ ਟੈਂਡਰ ਔਰ ਟਰਾਂਸਪੋਰਟ ਦੇ ਟੈਂਡਰ ਇਨ ਪਲੇਸ ਹੈਗੇ ਨੇ ਔਰ ਸਾਰੀਆਂ ਅਰੇਂਜਮੈਂਟਸ ਇਨ ਪਲੇਸ ਆ। ਔਰ ਵਧੀਆ ਤਰੀਕੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਵੀ ਖਲੋਤੇ ਨੇ ਇੱਥੇ। ਸੋ ਵਧੀਆ ਤਰੀਕੇ ਨਾਲ ਐਰਕੀ ਜਿਹੜੀ ਹੈ ਕਣਕ ਦਾ ਸੀਜ਼ਨ ਸੋਹਣਾ ਚੱਲੇਗਾ।
ਕੀ ਨਾਮ ਹੈ ਜੀ?
ਗੁਰਦੀਪ ਸਿੰਘ।
ਕਿਹੜੇ ਪਿੰਡ ਹੈ?
ਖਿੱਲਰੀਆਂ ਪਿੰਡ।
ਗੁਰਦੀਪ ਜੀ, ਮੰਡੀ 'ਚ ਫਸਲ ਲੈ ਕੇ ਆਏ ਸੀ, ਕਦੋਂ ਲੈ ਕੇ ਆਏ ਸੀ ਤੇ ਅ, ਕੀ ਵਿਕ ਗਈ ਹੈ ਜਾਂ?
ਅੱਜ ਹੀ ਸਵੇਰੇ ਲੈ ਕੇ ਆਏ ਸੀਗੇ, ਹੁਣ ਵਿਕ ਗਈ।
ਅੱਛਾ।
ਨੌ, ਸਾਢੇ ਨੌ, ਦਸ ਵਜੇ।
ਅਤੇ ਹਾਂ, ਦਸ ਕੁ ਵਜੇ ਲੈ ਕੇ ਆਏ ਸੀਗੇ।
ਹੂੰ ਹੂੰ ਹੁਣ ਬੋਲੀ ਹੋ ਗਈ ਤੁਹਾਡੀ?
ਹੁਣ ਬੋਲੀ ਹੋ ਗਈ।
ਅੱਛਾ, ਕਿੰਨੇ ਦੀ ਬੋਲੀ ਹੋਈ ਹੈ?
ਬੋਲੀ ਪ੍ਰਾਈਵੇਟ ਹੋਈ ਹੈਗੀ ਵੀ ਚੌਵੀ ਸੌ ਪਚਾ ਪਚਵੰਜਾ ਰੁਪਈਏ ਲੱਗੀ ਹੈਗੀ।
ਅੱਛਾ। ਅੱਛਾ, ਕੀ
ਰੇਟ।
ਸਰਕਾਰੀ ਰੇਟ।
ਹਾਂ,
ਰੇਟ ਸਮਝਦੇ ਹੋ ਕਿ ਸ- ਠੀਕ ਹੈ ਰੇਟ ਜਾਂ?
ਰੇਟ ਵੀ ਵਧੀਆ ਲੱਗਿਆ, ਠੀਕ ਹੈ ਜੀ।
ਅੱਛਾ, ਝਾੜ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ?
ਝਾੜ ਤਾਂ ਦੇਖਣ ਨੂੰ ਤਾਂ ਠੀਕ ਲੱਗਦਾ, ਬਾਕੀ ਤੋਲ ਕੇ ਪਤਾ ਲੱਗਦਾ ਅਸਲ 'ਚ ਤਾਂ।
ਹੂੰ ਹੂੰ ਅੱਛਾ, ਨਹੀਂ ਪਹਿਲਾਂ ਦੇ ਮੁਕਾਬਲੇ ਝਾੜ ਠੀਕ ਨਿਕਲੇ ਇਸ ਵਾਰੀ?
ਹਾਂ, ਪਹਿਲਾਂ ਨਾਲੋਂ ਲੱਗਦਾ, ਟਰਾਲੀ ਤੋਂ ਤਾਂ ਲੱਗਦਾ ਵੀ ਵੱਧ ਲੱਗਦਾ।
ਅੱਛਾ, ਠੀਕ।
ਹਾਂ, ਬਾਕੀ ਤੋਲ ਕੇ ਪਤਾ ਲੱਗਦਾ ਨਾ ਅਸਲ 'ਚ ਪੂਰਾ ਤਾਂ।
ਹੂੰ ਹੂੰ ਠੀਕ ਹੈ।
ਤੋਂ ਪਹਿਲਾਂ ਤਾਂ ਤੁਹਾਡਾ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ ਵੀ ਜੋ ਤੁਸੀਂ ਪੰਜਾਬ ਦਾ ਚੌਥਾ ਥੰਮ੍ਹ ਬਣ ਕੇ ਲੋਕਾਂ ਦੀ ਆਵਾਜ਼ ਚੱਕ ਰਹੇ ਹੋ ਔਰ ਤੁਹਾਡਾ welcome ਹੈ ਇੱਥੇ ਮੰਡੀ ਦੇ ਵਿੱਚ ਅੱਜ ਤੁਸੀਂ ਆਏ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਥੇ ਅੱਜ ਜੋ ਕਣਕ ਦੀ ਪਹਿਲੀ ਅੱਜ ਬੋਲੀ ਸ਼ੁਰੂ ਹੋਈ ਹੈ, ਉਹਦੇ ਵਿੱਚ ਮਾਨਯੋਗ ਡੀ ਸੀ ਸਾਹਿਬ ਆਏ ਸੀ, ਬੋਲੀ ਸ਼ੁਰੂ ਕਰਾ ਕੇ ਗਏ ਨੇ ਔਰ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਮੁਕੰਮਲ ਪੂਰੇ ਪ੍ਰਬੰਧ ਮੁਕੰਮਲ ਨੇ। ਕਿਸੇ ਵੀ ਆੜ੍ਹਤੀਏ ਨੂੰ, ਮਜ਼ਦੂਰ ਨੂੰ ਜਾਂ ਕਿਸੇ ਲੇਬਰ ਵਾਲੇ ਨੂੰ ਕੋਈ ਮਤਲਬ ਜਾਂ ਕਿਸਾਨਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਕਿੰਨੇ ਕੁ ਦੀ ਬੋਲੀ ਹੋਈ ਹੈ ਜਿਹੜੀ ਅੱਜ ਦੀ ਬੋਲੀ ਹੋਈ ਹੈ ਪਹਿਲੀ, ਕਿੰਨੇ ਸਰਕਾਰੀ?
ਚੌਵੀ ਚੌਵੀ ਸੌ ਪੰਜਾਹ ਰੁਪਈਏ, ਚੌ ਚੌਵੀ ਸੌ ਪਚਵੰਜਾ ਰੁਪਈਏ ਬੋਲੀ ਹੋਈ ਹੈ ਅਤੇ ਐਮ ਐਸ ਪੀ ਦੇ ਉੱਪਰੋਂ ਵੱਧ ਕੇ ਬੋਲੀ ਹੋਈ ਹੈ।
ਹਾਂ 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 ਠੀਕ
ਪ੍ਰਾਈਵੇਟ ਪਰਚੇਜਰ ਨੇ ਬੋਲੀ ਖਰੀਦੀ ਹੈ।
ਠੀਕ।